ਮਾਨਜੋਗ ਸੀਐਮ ਸਾਹਿਬ ਦੇ ਜਿਹੜਾ ਗੈਂਗਸਟਰਾਂ ਤੇ ਵਾਰਪ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਜ ਫੇਰ ਵੱਡੀ ਕਾਮਯਾਬੀ ਮਿਲੀ ਹੈ ਪੰਜ ਸਫਿਸਟੀਕੇਟਡ ਵੈਪਨਸ ਜੋ ਕਰਾਸ ਬਾਰਡਰ ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ ਵਿੱਚ ਪੋਜੀਸ਼ਨ ਕੀਤੇ ਗਏ ਸੀ ਉਹ ਫੜੇ ਆ ਔਰ ਦੋ ਮੁਲਜ਼ਮ ਫੜੇ ਗਏ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਇਨੀਅਰਸ ਕ੍ਰਾਈਮ ਦੇ ਕੇਸ ਦਰਜ ਨੇ ਸਪੈਸ਼ਲੀ ਆਰਮਜ਼ ਐਕਟ ਸਨੇਚਿੰਗ ਵਗੈਰਾ ਦੇ ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦ ਕੀਆ ਹੋਇਆ ਇਹੜੇ ਦੋ ਮੁਲਜ਼ਮ ਨੇ ਰੋਹਿਤ अरोड़ा ਹੈਗਾ ਗਿਲਵਾਲੀ ਜੇਲ੍ਹ ਅੰਮ੍ਰਿਤਸਰ ਦਾ ਕੇਟਰਿੰਗ ਦਾ ਕੰਮ ਕਰਦਾ ਪਹਿਲਾਂ ਇਹਦੇ ਤੇ 2022 ਦੇ ਵਿੱਚ ਡੀਵੀਜ਼ਨ ਦੇ ਵਿੱਚ ਆਰਮਜ਼ੈਕਟ ਦਾ ਸਨੇਚਿੰਗ ਦਾ ਪਰਚਾ ਇੱਕ ਪਿਸਟਲ 30 ਬੋਰ ਉਦੋਂ ਵੀ ਰਿਕਵਰ ਹੋਇਆ 2023 ਦੇ ਵਿੱਚ ਪ੍ਰिजन ਐਕਟ ਦਾ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜਾ ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ੍ਹ ਚੋਂ ਉਸ ਤੋਂ ਬਾਅਦ 2025 ਚ 223 ਗ੍ਰਾਮ ਹੀਰੋਇਨ ਦੇ 55000 ਡਰੱਗ ਮਨੀ ਦੇ ਵਿੱਚ ਇਹ ਰੋਹਿਤ ਰੋੜਾ ਜਿਹੜਾ ਫੜਿਆ ਗਿਆ ਸੀ ਬੇਲ ਤੇ ਆ ਕੇ ਫਿਰ ਇਹ ਦੁਬਾਰਾ ਇਹੀ ਕੰਮ ਕਰ ਰਿਹਾ ਫੋਰਨ ਬੇਸ ਸੈਂਡਲਰਸ ਨਾਲ ਇੰਟੈਕਟ ਹੋ ਕੇ ਸੋਨੂੰ ਕੰਗਲਾ ਇੱਕ ਪੁਰਾਣਾ ਕ੍ਰਿਮਿਨਲ ਹੈਗਾ ਉਹਦੇ ਨਾਲ ਇਹਨਾਂ ਦਾ ਰਫ਼ਤਾ ਰੋਹਿਤ ਰੋੜੇ ਦਾ ਪੁਰਾਣਾ ਹੈਗਾ ਉਹ ਹੁਣ ਜੇਲ੍ਹ 'ਚ ਹੈ ਇਸ ਤੋਂ ਇਲਾਵਾ ਹਰਪ੍ਰੀਤ ਇਲੀਸ ਹੈਪੀ ਹੈ ਮੀਰਾਕੋਟ ਕਲਾਂ ਦਾ ਅੰਮ੍ਰਿਤਸਰ ਰੂਰਲ ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕਦਮੇ ਦਰਜ ਨੇ ਐਂਡੀਪੀਐਸ ਐਕਟ ਦਾ 에어ਪੋਰਟ ਅੰਮ੍ਰਿਤਸਰ ਦਾ 2023 ਦਾ ਉਦੋਂ 304 ਕੈਪਸੂਲੇ ਤੋਂ ਫੜੇ ਗਏ ਸੀਗੇ 24 ਦੇ ਵਿੱਚ ਆਰਮਜ਼ ਐਕਟ ਦਾ ਫੇਰ ਪਰਚਾ ਦਰਜ ਹੋਇਆ ਅੰਮ੍ਰਿਤਸਰ 에어ਪੋਰਟ ਪੁਲਿਸ ਸਟੇਸ਼ਨ ਦੇ ਵਿੱਚ 32 ਬੋਰ ਤੇ ਪਿਸਤਲ ਨਾਲ ਤੇ ਕੈਟਰੀਜਸ ਨਾਲ ਫੜਿਆ ਗਿਆ 2025 ਚ ਛਾਟਾ ਦੇ ਵਿੱਚ ਫੇਰ ਇਹਦੇ ਤੋਂ ਇੱਕ ਗਲੌਕ ਪਿਸਤਲ 9mm ਤੇ ਕੁਝ ਕੈਟਰੀਜਸ ਮਿਲੇ ਸੀ ਸੋ ਜੇ ਆਪਾਂ ਇਹ ਬ੍ਰੇਕਅਪ ਦੇਖੀਏ ਪੰਜ ਪਿਸਟਲ ਦਾ ਤਿੰਨ ਬਲੌਕ ਨੇ 9mm ਔਰ 0.30 ਬੋਰ ਦੇ ਦੋ ਬੜੇ ਸਫਿਸਟੀਕੇਟਿਡ ਪਿਸਟਲ ਨੇ ਸੋ ਇਹ ਜਿਹੜੀ ਰੋਜ਼ ਰੈਗੂਲਰਲੀ ਪ੍ਰੌਕਸੀ ਵਾਰ ਉਪਰ ਕੈਸਾ ਦੇ ਆ ਗੁਆਂਢੀ ਮੁਲਕ ਦੀ ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾ ਵੀ ਵਪੰਸ ਪੁਸ਼ਿੰਗ ਕਿਤੇ ਜਾਣ ਔਰ ਇਥੇ ਮਾੜੇ ਐਲੀਮੈਂਟਸ ਨੂੰ ਗੈਂਗਸਟਰਸ ਨੂੰ ਜਾਂ ਜੋ ਜਿਹੜੇ ਇਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ ਉਹਨਾਂ ਨੂੰ ਸਪਲਾਈ ਕੀਤੇ ਜਾਣ ਪਰ ਮੈਂ ਸਾਰੀ ਟੀਮ ਨੂੰ ਬੜੀ ਦਿੱਲੀ ਮੁਬਾਰਕਬਾਦ ਨਾ ਜਿੱਤੇ ਰਹਿਨਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸਾਡੇ ਇਨਵੈਸਟੀਗੇਸ਼ਨ ਦੇ ਜਗਵਿੰਦਰ ਏਡੀਸੀਪੀ ਸਾਡੇ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਇਹਨੂੰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਉਹ ਪ੍ਰਾਣੀਆਂ ਜਿਹੜੀ ਗੱਲ ਹੈ ਕਿ ਬਾਰ-ਬਾਰ ਹੈਬਿਚੁਅਲ ਅਫੈਂਡਰਸ ਹੀ ਇਸ ਕੰਮ ਨੂੰ ਕਰਦੇ ਆ ਔਰ ਆਪਰੇਸ਼ਨ ਪ੍ਰਹਾਰ ਦਾ 3rd ਡੇ ਹੈ ਪਹਿਲੇ ਦਿਨ ਵੀ ਆਪਾਂ ਬਹੁਤ ਵਧੀਆ ਸਕਸੈਸਫੁਲੀ 6 ਪਿਸਟਲ ਇਹ ਉਦੋਂ 5 ਮੁਲਜ਼ਮ ਫੜੇ ਕੱਲ ਵੀ ਜਿਹੜੀ ਮੈਟਾਫੇਟਾਮਾਈਨ ਦੇ ਨਾਲ ਦੋ ਸਫਿਸਟੀਕੇਟਿਡ ਪਿਸਟਲ ਨੇ ਪਾਕਿਸਤਾਨ ਤੋਂ ਆਏ ਸੀ ਆਈਸ ਨਾਲ ਉਹ ਫੜੇ ਗਏ ਔਰ 3rd ਡੇ ਅੱਜ ਇਹ ਬਹੁਤ ਵੱਡੀ ਇੱਕ ਜਿਹੜਾ ਕ੍ਰਾਸ ਬਾਰਡਰ आर्म्स मॉड्यूल ਆਪਾਂ ਇਹਨੂੰ ਕਹਿ ਸਕਦੇ ਹਾਂ ਉਹਨੂੰ ਟੋਟਲੀ ਡਿਸਪੈਂਟਲ ਕੀਤਾ ਸੋ ਇਹਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ ਔਰ ਇਹਨਾਂ ਦੀ ਜਿਹੜੀ ਇੰਟੈਰੋਗੇਸ਼ਨ ਨਾ ਪ੍ਰੋਪਰ ਅੱਗੇ ਚੱਲ ਰਹੀ ਆ ਇਸ ਤੇ ਹੋਰ ਕਾਰਵਾਈਆਂ ਕਰ ਰਹੇ ਆ ਔਰ ਜਿਹੜੀ ਵੀ ਸਾਡੇ ਕੋਲ ਲੀਡ ਆਏਗੀ ਉਸ ਤੇ ਅੱਗੇ ਕਾਰਵਾਈ ਕੀਤੀ ਜਾਏ ਸੋਨੂ ਕੰਗਲਾ ਦੇ ਗੱਲ ਕਰਦੇ ਕਿ ਇਹਨੂੰ ਟਾਰਗੇਟ ਕਰਨ ਜਾ ਰਹੇ ਦੇਖੋ ਸੋਨੂ ਕੰਗਲਾ ਦੀ ਕੋਈ ਇਹਦੇ ਸ਼ਮੂਲੀਅਤ ਇਸ ਤਰ੍ਹਾਂ ਨਹੀਂ ਆਈ ਵੀ ਉਹਨੇ ਕੋਈ ਇਹਨਾਂ ਨੂੰ ਟਾਸ ਦਿੱਤਾ ਹੋਏ ਆਪ ਹੀ ਡਾਇਰੈਕਟਲੀ ਕਿਉਂਕਿ ਜਿਹਲਾਂ ਚੋਂ ਇਹਨਾਂ ਦੀ ਬਣੇ ਹੋਏ ਨੇ ਪਰ ਉਹਦੇ ਨਾਲ ਅਸੋਸੀਏਟਡ ਪੁਰਾਣਾ ਰਿਆ ਰੋਹਿਤ ਅੱਜ ਇਸ ਇਨਵੈਸਟੀਗੇਸ਼ਨ ਚ ਅਜੇ ਸਾਨੂੰ ਕੰਗਲੇ ਦੀ ਕੋਈ ਹੋਜੀ ਡਾਇਰੈਕਸ਼ਨ ਵਾਲੀ ਗੱਲ ਜਾਂ ਕੋਈ ਕੰਟੈਕਟ ਜਾਂ ਕੋਈ ਅੱਗੇ ਟਾਰਗੇਟਿੰਗ ਵਾਲੀ ਗੱਲ ਨਹੀਂ ਆਈ ਬਟ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਬਿਕਾਜ਼ ਉਹਦੇ ਨਾਲ ਅਸੋਸੀਏਟਡ ਰਿਆ ਔਰ ਜਿਹੜਾ ਬੰਦਾ ਇੰਨੀ ਵਾਰੀ ਜੇਲ੍ਹ ਜਾ ਕੇ ਆਇਆ ਉਹਦੇ ਆਪਣੇ ਡਾਇਰੈਕਟ ਕੰਟੈਕਟ ਹੋਏ ਹੋਏ ਪਾਕਿਸਤਾਨ ਚ ਉਹ ਕੰਮ ਕਰ ਰਿਹਾ ਸਭ ਤੋਂ ਪਹਿਲਾਂ ਅਸੀਂ ਰੋਹਿਤ ਹੀ ਫੜਿਆ ਸੀਗਾ ਐਸਆਈਟੀਮ ਨੇ 1:00 9:00 AM ਮੈ ਤੋਂ ਮਿਲਿਆ ਸੀ ਤੇ ਦੋ ਕੀਬੋਰਡ ਦੇ ਪਿਸਟਲ ਮਿਲੇ ਸੀਗੇ ਇਹਦੀ ਇੰਟੈਰੋਗੇਸ਼ਨ ਤੇ ਦੂਜਾ ਕਿਉਂ ਸਰਪ੍ਰਿਤ ਹੈਪੀ ਫੜਿਆ ਗਿਆ ਉਹ ਤੋਂ 2:00 9:00 ਐਮ ਅਸੀਂ ਰਿਕਵਰ ਕੀਤੇ ਸੋ ਟੋਟਲ ਲੀਥਲ ਵੈਪਨ ਪੰਜ ਰਿਕਵਰ ਹੋਏ ਐ ਔਰ ਇਹਦੇ ਚ ਫਰਦਰ ਅਸੀਂ ਹੋਰ ਕੰਮ ਕਰ ਰਹੇ ਆ ਇਹਨਾਂ ਦੇ ਅਸੋਸੀਏਟ ਸ਼ਹਿਰ ਦੇ ਵਿੱਚ ਤੇ ਰੂਰਲ ਦੇ ਵਿੱਚ ਕੁਝ ਹੋਰ ਸਾਹਮਣੇ ਆਏ ਨੇ ਉਹਨਾਂ ਤੇ ਵੀ ਅਸੀਂ ਜਿਹੜੀ ਹੈ ਜੋ ਲੀਗਲ ਪ੍ਰੋਸੈਸ ਬਣਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ ਇਹ ਵੀਡੀਓ ਦਾ ਕੰਮ ਕਰਦਾ ਇਹ ਕੇਟਰਿੰਗ ਦਾ ਰੋਹਿਤ ਰੋੜਾ ਕੰਮ ਕਮ ਕਰਦਾ ਜਿਵੇਂ ਆ ਪਾਛੋਟੇ-ਮੋਟੇ ਫੰਕਸ਼ਨ ਕਰਦਾ ਨਾਲ ਪਰ ਮੇਨ ਕੰਮ ਇਹੀ ਇਹਦੇ ਵਿੱਚ ਲੱਗਿਆ ਜੇ ਤੁਸੀਂ ਪਿਛੋਕੜ ਦੇਖੋ ਪਹਿਲਾਂ ਸਨੇਚਿੰਗ ਚ ਫੜਿਆ ਗਿਆ ਉਦੋਂ ਵੀ ਪਿਸਟਲ ਮਿਲਿਆ 30 ਬੋਰ ਦਾ ਫਿਰ ਮੋਬਾਈਲ ਫੋਨ ਇਹਨੇ ਜੇਲ੍ਹ ਚ ਨਹੀਂ ਛਟਿਆ ਜਾ ਕੇ ਇਹਦਾ ਮਤਲਬ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ ਔਰ ਫਿਰ ਜਿਹੜੀ 223 ਗ੍ਰਾਮ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦੇ ਨੇੜੇ ਹੀਰੋਇਨ ਫੜੀ ਗਈ 2025 ਚ ਸਿਵਲ ਲਾਈਨ ਚ ਔਰ ਨਾਲ 55000 ਡਾਕਮਣੀ 댓 미ንስ ਕੇ ਬੰਦਾ ਇਹ ਕ੍ਰਿਮੀਨਲ ਐਕਟੀਵਿਟੀਜ਼ ਪੂਰੀ ਤਰ੍ਹਾਂ ਖੁਬੇ ਹੋਇਆ ਤੇ ਇਹ ਇੱਕ ਅੱਛੀ ਸਕਸੈਸ ਹੈ ਕਿ ਇਹ ਸਾਰੇ ਇਹਦੇ ਜਿਹੜਾ ਡਿਸਮੈਂਟਲ ਹੋਇਆ ਸਾਰਾ ਸਮੈਸ਼ ਕੀਤਾ ਗਿਆ ਨੈਟਵਰਕ ਹਰਪ੍ਰੀਤ ਹੈਪੀ ਵੀ ਵੈਲਡਿੰਗ ਦਾ ਕੰਮ ਕਰਦਾ ਉਹ ਤੋਂ ਵੀ ਤੁਸੀਂ ਦੇਖੋ ਕੈਪਸੂਲ ਮਿਲੇ ਇਹ ਬੱਤੀਬੋਰ ਦਾ ਇੱਕ ਪਿਸਟਲ ਪਹਿਲਾਂ ਮਿਲਿਆ ਫਿਰ ਇੱਕ ਗਲੌਕ ਦਾ ਪਿਸਟਲ ਮਿਲਿਆ ਲੇਟੈਸਟ ਚਾਟਾ ਦੇ ਵਿੱਚ ਸੋ ਦੈਟ ਮੀਨਸ ਕੇ ਬੰਦੇ ਕ੍ਰਾਈਮ ਤੇ ਨਾਲ ਡਰੱਗ ਦਾ ਤੇ ਇਹ ਜਿਹੜਾ ਵੈਪਨਸ ਦਾ ਕੰਮ ਨਾਲ ਕਰ ਰਹੇ ਦੇਖੋ ਸਾਡਾ ਕੰਮ ਹੈ ਇਹਨਾਂ ਨੂੰ ਡੈਫੀਨਿਟਲੀ ਜੋ ਲੀਗਲ ਪ੍ਰੋਸੈਸ ਉਹਦੇ ਅੱਗੇ ਇਹਨਾਂ ਤੇ ਉੱਤੇ ਕਾਰਵਾਈ ਕਰਨੀ ਉਹ ਆਪਾਂ ਕੀਤੀ ਹੈ ਜੀ ਅੱਗੇ ਕਾਉਂਸਲਿੰਗ ਵੀ ਡੈਫੀਨਿਟਲੀ ਜ਼ਰੂਰ ਕਰਾਂਗੇ ਕਿਉਂਕਿ ਜਿਹੜਾ ਸਾਡਾ ਕੰਮ ਹੈ ਐਜ਼ ਅ ਲਾਅਨ ਇਨਫੋਰਸਮੈਂਟ ਏਜੰਸੀ ਅਸੀਂ ਉਹ ਕੰਪਲੀਟ ਕੀਤਾ ਹੈ ਟਾਰਗੇਟ ਅਜਾ ਨਹੀਂ ਪਤਾ ਚੱਲਿਆ ਲਿਖ ਨੂੰ ਨਹੀਂ ਨਹੀਂ ਟਾਰਗੇਟ ਨਹੀਂ ਸੀ ਅਜੇ ਤਾਂ ਬੇਸਿਕਲੀ ਸਪਲਾਈ ਸੀ ਲੋਕ ਜੁੜੇ ਉੱਪਰ ਚੱਲ ਰਿਹਾ ਜੀ ਉਹ ਕੰਮ ਐਦਾਂ ਕਹਿਣਾ ਤਾਂ ਆਫੈਂਡ ਮੁਸ਼ਕਲ ਹੈ ਪਰ ਡੈਫੀਨਿਟਲੀ ਕਈ ਵਾਰੀ ਬੰਦੇ ਵੈਸੇ ਕੰਟੈਕਟ 'ਚ ਹੁੰਦੇ ਆ ਕੋਈ ਜਿਹਨੂੰ ਕ੍ਰਿਮੀਨੈਲਿਟੀ ਦਾ ਪਤਾ ਹੈ ਜਾਂ ਕ੍ਰਿਮੀਨੈਲਿਟੀ ਚ ਇਵੈਟ ਕਰ ਰਹੇ ਉਹਨਾਂ ਦੇ ਖਿਲਾਫ ਹੀ ਐਕਸ਼ਨ ਕਰਦੇ ਆ ਪਿਛਲੇ ਕਿਤਾਕ ਅਕਸਰ ਆਵਾਜ਼ ਆਉਂਦੀ ਨੌਜਵਾਨ ਨੌਜਵਾਨ ਹੁੰਦੇ ਨੇ ਇਹ ਵਰਗਾ ਕੰਮ ਕਰਦੇ ਆ ਉਹਨਾਂ ਨੂੰ ਕੁਸਕਾਇਆ ਜਾਂਦਾ ਕੋਈ ਲਾਜ ਦਿੱਤਾ ਜਾਂਦਾ ਉਹਨੇ ਕੈਟਿੰਗ ਦਾ ਕੰਮ ਕਰਦਾ ਤੇ ਥੱਲੇ ਬਹੁਤ ਸਾਰੇ ਨੌਜਵਾਨ ਨੌਜਵਾਨ ਦਾ ਛੁੱਟੀ ਮੌਦੇ ਬੱਚੇ ਗੇਟਿੰਗ ਦਾ ਕੰਮ ਵੀ ਨਾਲ ਕਰਦੇ ਹੋਣਗੇ ਨੇ ਉਹੀ ਬੇਨਤੀ ਕੀਤੀ ਹੈ ਜੀ ਤੁਹਾਨੂੰ ਬੇਸਿਕਲੀ ਆਪਾਂ ਇਹੀ ਦੇਖਣਾ ਹੈ ਕਿ ਕੰਟੈਕਟ ਤਾਂ ਬਹੁਤ سارے ਹੋਣਗੇ ਕਿ ਕਿਸ ਕੰਟੈਕਟ ਨਾਲ ਇਹਨੇ ਜਿਹੜੀ ਕ੍ਰਾਈਮ ਦੀ ਗੱਲ ਸ਼ੇਅਰ ਕੀਤੀ ਹੈ ਜਾਂ ਉਹਨਾਂ ਦੀ ਇਵੈਟਮੈਂਟ ਹੈ ਜਾਂ ਉਹਨਾਂ ਦੀ ਹਮਸ਼ਵਰਾ ਹੋਇਆ ਹੈ ਹਮਸਲਾਹ ਹੋਇਆ ਨੇ ਕਾਂਸਪੀਰੇਸੀ ਵਿੱਚ ਸ਼ਾਮਲ ਨੇ ਉਹਨਾਂ ਦੇ ਖਿਲਾਫ ਆਪਾਂ ਐਕਸ਼ਨ ਕਰਾਂਗੇ ਬਟ ਇਹ ਵੀ ਜੇ ਆਪਾਂ ਦੇਖੀਏ ਉਹ ਮੈਲਡਿੰਗ ਵਾਲਾ ਬੰਦਾ ਵੀ ਇਕਨੋਮਿਕਲੀ ਵੀਕਰ ਹੀ ਮੰਨਿਆ ਜਾਂਦਾ ਹੈ ਉਮਰਾ ਵੀ ਛੋਟੀਆਂ ਹੈ ਰੋਹਿਤ 25 ਸਾਲ ਦਾ ਉਹ 24 ਸਾਲ ਦਾ ਹਰਪ੍ਰੀਤ ਤੋਂ ਯੰਗਸਟਰਸ ਹੀ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਬਟ ਬਿਕੋਜ਼ ਕ੍ਰਿਮੀਨਲ ਐਕਟੀਵिटीज ਪੁਰਾਣੇ ਕੇਸ ਹੈਗੇ ਇਹਨਾਂ ਦੇ ਕਨੈਕਸ਼ਨਸ ਜੇਲ੍ਹ ਚ ਬਣੇ ਆ ਥੋੜਾ ਬੰਦੇ ਦੇ ਐਕਸਪੋਜ਼ਰ ਵੀ ਜ਼ਿਆਦਾ ਹੋ ਜਾਂਦਾ ਕ੍ਰਿਮੀਨਲ ਵਰਲਡ ਦੇ ਵਿੱਚ ਪਰ ਇਹਨਾਂ ਤੋਂ ਮੋਬਾਈਲ ਵਗੈਰਾ ਨਹੀਂ ਮੋਬਾਈਲ ਤੇ ਹੀ ਕੰਮ ਕਰ ਰਹੇ ਜਿਵੇਂ ਕਰ ਰਹੇ ਉਹ ਵੀ ਅੰਦਸਿਆ ਜਿਵੇਂ ਕੰਟੈਕਟਸ ਲੱਗ ਗਏ